ਲੋਕ ਸਭਾ ਚੋਣਾਂ ਦੇ ਚਲਦਿਆਂ ਭਾਜਪਾ ਉਮੀਦਵਾਰ ਹੰਸ ਰਾਜ ਹੰਸ ਦੇ ਨਾਲ-ਨਾਲ ਹੁਣ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਵੀ ਬੀਜੇਪੀ ਦੇ ਲਈ ਵੋਟਾਂ ਮੰਗੀਆਂ ਜਾ ਰਹੀਆਂ ਹਨ। ਅੱਜ ਫਰੀਦਕੋਟ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਹੰਸਰਾਜ ਹੰਸ ਦੇ ਲੜਕੇ ਨਵਰਾਜ ਹੰਸ ਨੇ ਵੋਟਾਂ ਮੰਗੀਆਂ ਅਤੇ ਲੋਕਾਂ ਨੂੰ ਮਿਲ ਕੇ ਜਿੱਤ ਤੋਂ ਬਾਅਦ ਉਹਨਾਂ ਦੇ ਮਸਲੇ ਹੱਲ ਕਰਾਉਣ ਦਾ ਭਰੋਸਾ ਵੀ ਦਿੱਤਾ ਗਿਆ। ਇਸ ਮੌਕੇ ਪਿੰਡ ਡੋਡ ਵਿਖੇ ਪਹੁੰਚੇ ਤੇ ਕਿਰਤੀ ਕਿਸਾਨ ਯੂਨੀਅਨ ਅਤੇ ਨੌਜਵਾਨ ਭਾਰਤ ਸਭਾ ਦੇ ਨੁਮਾਇੰਦਿਆਂ ਵੱਲੋਂ ਨਵਰਾਜ ਹੰਸ ਦਾ ਵਿਰੋਧ ਕੀਤਾ ਗਿਆ ਅਤੇ ਹੰਸਰਾਜ ਹੰਸ ਅਤੇ ਬੀਜੇਪੀ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਦੂਸਰੇ ਪਾਸੇ ਪਿੰਡ ਵਾਸੀਆਂ ਨੇ ਆਪਣੀਆਂ ਸਮੱਸਿਆ ਦੱਸਦੇ ਹੋਏ ਹੁਣ ਚੌਥੀ ਪਾਰਟੀ ਨੂੰ ਵੋਟ ਪਾਉਣ ਦੀ ਗੱਲ ਵੀ ਆਖੀ ਗਈ।
BJP ਸਰਕਾਰ ਮੁਰਦਾਬਾਦ, BJP ਸਰਕਾਰ ਮੁਰਦਾਬਾਦ, ਕਿਸਾਨਾਂ ਦੀ ਕਾਤਲ ਮੋਦੀ ਸਰਕਾਰ ਮੁਰਦਾਬਾਦ। ਹੰਸਰਾਜ ਵਾਪਸ ਜਾਓ, ਕਾਕੇ ਸਾਈਡ ਤੋਂ ਜਾ। ਹੰਸਰਾਜ ਵਾਪਸ ਜਾਓ। BJP ਸਰਕਾਰ ਮੁਰਦਾਬਾਦ, BJP ਸਰਕਾਰ ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਅੱਛਾ ਪਿਆਰ ਮਿਲ ਰਿਹਾ ਜੀ, ਬਹੁਤ ਸਾਰਾ ਅ, ਬਹੁਤ ਲੋਕ ਪਿਆਰ ਦੇ ਰਹੇ ਆ, ਬੜਾ ਭਰਵਾਂ ਹੁੰਗਾਰਾ ਮਿਲ ਰਿਹਾ ਸਾਰੇ ਪਿੰਡਾਂ ਚੋਂ, ਸ਼ਹਿਰਾਂ ਚੋਂ। ਸਵੇਰ ਦੇ ਨਿਕਲੇ ਹੋਏ ਆ ਤੇ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ।
ਲੋਕ ਮਿਲਦੇ ਨੇ ਤਾਂ ਕਿ ਕੋਈ ਅਹ, ਦੱਸਦੇ ਆ, ਸ਼ੇਅਰ ਕਰਦੇ ਕਿ ਉਹਨਾਂ ਦੀਆਂ ਸਮੱਸਿਆਵਾਂ ਕੀ ਨੇ ਜਾਂ ਕੀ ਉਹਨਾਂ ਨੂੰ ਚਾਹੀਦਾ?
ਹਾਂਜੀ ਹਾਂਜੀ ਇੱਥੇ ਅਸੀਂ ਅਹ, ਜਦੋਂ ਪਿੰਡਾਂ 'ਚ ਗਏ, ਉਹਨਾਂ ਨੇ ਆਪਣੀਆਂ ਸਮੱਸਿਆਵਾਂ ਦੱਸੀਆਂ, ਸ਼ਹਿਰੀਆਂ ਦੀਆਂ ਆਪਣੀਆਂ ਸਮੱਸਿਆਵਾਂ, ਤੇ ਉਹ ਅਸੀਂ ਬਸ ਜਦੋਂ ਜਿੱਤਾਂਗੇ ਤੇ ਸਾਨੂੰ ਪਤਾ ਲੱਗਿਆ ਕਿ ਕਿੱਦਾਂ ਕਿੱਦਾਂ ਕਰਨਾ ਹੈ।
ਅਹ, ਲਗਾਤਾਰ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ, ਉਸ ਚੀਜ਼ ਨੂੰ ਕਿਵੇਂ ਵੇਖਦੇ?
ਅਹ ਮੈਂ ਤਾਂ ਜਿੱਥੇ ਵੀ ਗਿਆ ਜੀ, ਉੱਥੇ ਕਿਸੇ ਵੀ ਕਿਸਾਨ ਮਜ਼ਦੂਰ ਨੇ ਸਾਨੂੰ ਕੁਛ ਵੀ ਬੁਰਾ ਭਲਾ ਨਹੀਂ ਕਿਹਾ। ਸਾਨੂੰ ਬਹੁਤ ਪਿਆਰ ਮਿਲਿਆ ਹੈ। ਸਾਨੂੰ ਅਹ, ਉਹਨਾਂ ਨੇ ਸਗੋਂ ਖੁਦ ਆ ਕੇ ਕਿਹਾ ਕਿ ਅਸੀਂ ਤੁਹਾਡੇ ਨਾਲ ਆ, ਬਾਂਹ ਨਾਲ ਬਾਂਹ ਜੋੜ ਕੇ ਖੜ੍ਹੇ ਹਾਂ ਔਰ ਪੰਜ ਚਾਰ ਤਰੀਕ ਨੂੰ ਤੁਹਾਨੂੰ ਜਿਹੜੀਆਂ ਚਾਰ ਸੌ ਪਾਰ ਸੀਟਾਂ ਹੋਣ ਜਾ ਰਹੀਆਂ, ਉਹਦੇ ਵਿੱਚੋਂ ਇੱਕ ਸੀਟ ਫਰੀਦਕੋਟ ਦੀ ਵੀ ਜਿੱਤ ਕੇ ਭੇਜਾਂਗੇ।
ਅੱਜ ਰੋਡ ਪਿੰਡ ਦੇ ਵਿੱਚ ਤੁਹਾਡਾ ਵਿਰੋਧ ਕੀਤਾ ਜਾ ਰਿਹਾ ਸੀ ਕੁਝ ਕਿਸਾਨਾਂ ਕਿਸਾਨਾਂ ਦੇ ਵੱਲੋਂ, ਉਸ ਚੀਜ਼ ਨੂੰ ਕਿਵੇਂ ਵੇਖਦੇ ਹੋ ਤੁਸੀਂ? ਲੱਗਦਾ ਕਿ ਤੋਂ ਵੀ ਚੰਗਾ ਹੁੰਗਾਰਾ ਮਿਲ ਪਾਊਗਾ?
ਜੀ, ਫਰੀਦਕੋਟ 'ਚੋਂ ਤਾਂ ਬਹੁਤ ਅੱਛਾ ਹੁੰਗਾਰਾ ਮਿਲਿਆ। ਅੱਜ ਮੇਰੇ ਖਿਆਲ ਨਾਲ ਇਹ ਸਾਡਾ ਪਹਿਲਾ ਪ੍ਰੋਗਰਾਮ ਹੈ ਜਿੱਥੇ ਥੋੜ੍ਹਾ ਜਿਹਾ ਇੱਦਾਂ ਉਹ ਉਹ ਕੋਈ ਗੱਲ ਨਹੀਂ, ਉਹ ਆਪਣਾ ਕੰਮ ਕਰ ਰਹੇ, ਕੋਈ ਗੱਲ ਨਹੀਂ, ਉਹਨਾਂ ਦਾ ਮੋਸਟ welcome.
ਮੁਕਾਬਲਾ ਕਿਵੇਂ ਲੱਗਦਾ ਤੁਹਾਨੂੰ ਇੱਥੇ, ਕਿਉਂਕਿ ਅਕਾਲੀ ਮੂਲ ਵੀ ਨੇ ਤੇ ਦੂਜੇ ਪਾਸੇ ਕਾਂਗਰਸ ਵੱਲੋਂ ਕੈਂਡੀਡੇਟ ਤੇ ਗਏ ਨੇ, ਮੁਕਾਬਲਾ ਕਿਵੇਂ ਦੇਖਦੇ ਹੋ?
ਮੁਕਾਬਲਾ ਤਾਂ ਅੱਛਾ ਹੈ ਜੀ, ਮੁਕਾਬਲਾ ਤਾਂ ਹੋਣਾ ਹੀ ਚਾਹੀਦਾ, ਬਟ ਉਹ ਆਪਣਾ ਕੰਮ ਕਰ ਰਹੇ, ਅਸੀਂ ਆਪਣਾ ਕੰਮ ਕਰ ਰਹੇ ਹਾਂ।
ਅੱਜ ਅਸੀਂ ਸੰਯੁਕਤ ਕਿਸਾਨ ਮੋਰਚਾ ਦੇ ਸੱਦੇ ਤੇ ਕਿਰਤੀ ਕਿਸਾਨ ਯੂਨੀਅਨ ਤੇ ਨੌਜਵਾਨ ਭਾਰਤ ਸਭਾ ਵੱਲੋਂ, ਜਿਵੇਂ ਕਿ ਪੂਰੇ ਭਾਰਤ ਦੇ ਵਿੱਚ ਬੀਜੇਪੀ ਦਾ ਵਿਰੋਧ ਹੋ ਰਿਹਾ, ਉਸੇ ਸੱਦੇ ਤਹਿਤ ਅੱਜ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਡੋਡ ਦੇ ਵਿੱਚ ਇੱਥੇ ਬੀਜੇਪੀ ਦੇ ਕੁਛ ਆਗੂ, ਬੀਜੇਪੀ ਦਾ ਜ਼ਿਲ੍ਹਾ ਪ੍ਰਧਾਨ ਤੇ ਇੱਕ ਜਿਹੜਾ ਇੱਥੋਂ ਉਮੀਦਵਾਰ ਆ ਹੰਸਰਾਜ ਹੰਸ, ਉਹਦੇ ਜਿਹੜੇ ਬੇਟਾ ਇੱਥੇ ਪਹੁੰਚ ਰਿਹਾ ਚੋਣ ਪ੍ਰਚਾਰ ਵਾਸਤੇ, ਤੇ ਅਸੀਂ ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਉਹਨੂੰ ਲਾਗੂ ਕਰਨ ਵਾਸਤੇ, ਬੀਜੇਪੀ ਦਾ ਵਿਰੋਧ ਕਰਨ ਵਾਸਤੇ ਜਿਹੜਾ ਇੱਥੇ ਪਹੁੰਚੇ ਹੋਏ ਆ ਤੇ ਵਿਰੋਧ ਜਿਹੜਾ ਉਹਦਾ ਕਰਾਂਗੇ, ਕਿਉਂਕਿ ਲਗਾਤਾਰ ਹੀ ਜਿਹੜਾ ਬੀਜੇਪੀ ਨੇ ਹਰੇਕ ਵਰਗ ਨੂੰ ਜਿਹੜਾ ਉਹ ਲਤਾੜਨ ਦੀ ਕੋਸ਼ਿਸ਼ ਕੀਤੀ ਆ, ਧਰਮਾਂ ਦੇ ਨਾਮ ਤੇ ਜਿਹੜਾ ਰਾਜ ਖੜਾ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਲੋਕਾਂ ਨੂੰ ਜਿਹੜਾ ਜਾਤਾਂ ਦੇ ਨਾਮ ਤੇ, ਧਰਮਾਂ ਦੇ ਨਾਮ ਤੇ ਜਿਹੜਾ ਪਾੜੇ ਪਾਉਣ ਦੀ ਕੋਸ਼ਿਸ਼ ਬੀਜੇਪੀ ਲਗਾਤਾਰ ਕਰ ਰਹੀ ਆ। ਇਸ ਚੀਜ਼ ਦਾ ਅਸੀਂ ਜਿਹੜਾ ਉਹ ਵਿਰੋਧ ਕਰਦੇ ਆ। ਜਿਵੇਂ ਕਿ ਕਿਸਾਨ ਆਪਦੀਆਂ ਮੰਗਾਂ ਨੂੰ ਲੈ ਕੇ ਦਿੱਲੀ ਨੂੰ ਜਾ ਰਹੇ ਸੀਗੇ, ਦਿੱਲੀ ਦੇ ਤੱਕ ਉਹਨਾਂ ਨੇ ਪਹੁੰਚਣ ਨਹੀਂ ਦਿੱਤਾ, ਉਹਨਾਂ ਨੂੰ ਰਸਤਿਆਂ ਦੇ ਵਿੱਚ ਰੋਕ ਕੇ ਉਹਨਾਂ ਤੇ ਲਾਠੀ ਚਾਰਜ ਕੀਤਾ ਗਿਆ, ਅਥਰੂ ਗੈਸ ਦੇ ਗੋਲੇ ਜਿਹੜੇ ਦਾਗੇ ਗਏ, ਇੱਥੋਂ ਤੱਕ ਕਿ ਸਿੱਧੀਆਂ ਗੋਲੀਆਂ ਮਾਰ ਕੇ ਸਾਡਾ ਇੱਕ ਨੌਜਵਾਨ ਵੀਰ ਸ਼ੁਭਕਰਨ ਜਿਹਨੂੰ ਜਿਹੜਾ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਗਿਆ। ਉੱਥੇ ਕਈ ਬਹੁਤ ਸਾਰੇ ਕਿਸਾਨਾਂ ਦੇ ਟਰੈਕਟਰਾਂ ਦੀ ਜਿਹੜੀ ਭੰਨ ਤੋੜ ਕੀਤੀ ਗਈ, ਕਿਸਾਨਾਂ ਦੇ ਰਸਤੇ ਜਿਹੜੇ ਦਿੱਲੀ ਨੂੰ ਜਾਣ ਵਾਲੇ ਉਹ ਸਾਰੇ ਬਲੌਕ ਕਰਤੇ ਵਿੱਚ ਸੜਕਾਂ ਦੇ ਕੰਧਾਂ ਕੱਢ ਕੇ। ਤੇ ਇਸ ਕਰਕੇ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਸੀ ਕਿ ਜੇਕਰ ਕਿਸਾਨ ਜਿਹੜੇ ਦਿੱਲੀ ਜਾ ਕੇ ਆਪਦੀ ਜਿਹੜੀ ਗੱਲ ਨਹੀਂ ਰੱਖ ਸਕਦੇ, ਆਪਦੇ ਹੱਕਾਂ ਪ੍ਰਤੀ ਕੋਈ ਗੱਲ ਨਹੀਂ ਕਰ ਸਕਦੇ, ਤੇ ਫਿਰ ਬੀਜੇਪੀ ਨੂੰ ਵੀ ਜਿਹੜਾ ਉਹ ਪਿੰਡਾਂ 'ਚ ਆ ਕੇ ਚੋਣ ਪ੍ਰਚਾਰ ਕਰਨਾ ਜਿਹੜਾ ਉਹਦਾ ਕੋਈ ਹੱਕ ਨਹੀਂਗਾ। ਇਸ ਕਰਕੇ ਬੀਜੇਪੀ ਦਾ ਜਿਹੜਾ ਵਿਰੋਧ ਆ ਉਹ ਕਰ ਰਹੇ ਹਾਂ ਅਸੀਂ। ਤੇ ਇੱਥੇ ਅੱਜ ਜਿਹੜਾ ਕਿਰਤੀ ਕਿਸਾਨ ਯੂਨੀਅਨ ਤੇ ਨੌਜਵਾਨ ਭਾਰਤ ਸਭਾ ਤੇ ਡੋਡ ਪਿੰਡ ਦੇ ਲੋਕ ਜਿਹੜੇ ਉਹ ਇਕੱਠੇ ਹੋਏ ਆ ਡੋਡ ਪਿੰਡ ਦੇ ਵਿੱਚ ਬੀਜੇਪੀ ਦਾ ਵਿਰੋਧ ਕਰਨ ਵਾਸਤੇ।
ਨੌਨਿਹਾਲ ਜੀ, ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਵੀ ਤੁਸੀਂ ਬੀਜੇਪੀ ਦੀ ਦਾ ਸਹਿਯੋਗ ਕਰ ਰਹੇ ਹੋ, ਕਿਉਂਕਿ ਤੁਹਾਡੇ ਬੰਦੇ ਵੱਧ ਹੁੰਦੇ ਆ, ਬੀਜੇਪੀ ਵਾਲੇ ਘੱਟ ਹੁੰਦੇ ਆ। ਜਦੋਂ ਤੁਹਾਡੇ ਨਾਲ ਜ਼ਿਆਦਾ ਪਤਾ ਲੱਗ ਜਾਂਦਾ ਕਿ ਹੁਣ ਇੱਥੇ ਬੀਜੇਪੀ ਵਾਲੇ ਆਏ ਆ, ਜਦੋਂ ਤੁਸੀਂ ਇੱਥੇ ਵਿਰੋਧ ਕਰਦੇ ਹੋ।
ਦੇਖੋ ਜੀ, ਅਸੀਂ ਬੀਜੇਪੀ ਦਾ ਸਹਿਯੋਗ ਤਾਂ ਕਾਹਦਾ ਕਰਨਾ ਜੀ, ਅਸੀਂ ਤਾਂ ਬੀਜੇਪੀ ਦਾ ਵਿਰੋਧ ਹੀ ਕਰ ਰਹੇ ਹਾਂ ਤੇ ਹੁੰਦਾ ਵੀ ਰਹੂਗਾ। ਤੁਸੀਂ ਦੇਖੋ ਕਿ ਬਿੱਲੇ ਵਾਲੇ ਦੇ ਵਿੱਚ ਇਹਨਾਂ ਦੀ ਜਿਹੜੀ ਰੇਸ ਲਵਾਈ ਆ ਪਿਛਲੇ ਦਿਨੀ, ਇਹਨਾਂ ਨੇ ਜਿਹੜਾ ਆਪਦਾ ਤਸ਼ੱਦਦ ਕਰਕੇ ਦੇਖਣਾ ਸੀ, ਪੰਜਾਬ ਸਰਕਾਰ ਨੇ ਤੇ ਪੰਜਾਬ ਪੁਲਿਸ ਨੇ ਜਿਹੜਾ ਉਹਨਾਂ ਨੇ ਵੀ ਪੂਛ ਮਾਰ ਕੇ ਚੰਗੀ ਤਰ੍ਹਾਂ ਦੇਖ ਲਈ, ਉਹਨਾਂ ਨੇ ਵੀ ਸਾਨੂੰ ਅਰੈਸਟ ਕਰਕੇ ਜੇਲ੍ਹ ਭੇਜ ਕੇ ਦੇਖ ਲਿਆ। ਤੇ ਜਦੋਂ ਫੇਰ ਲੋਕਾਂ ਦਾ ਦਬਾਅ ਪਿਆ, ਸੰਯੁਕਤ ਕਿਸਾਨ ਮੋਰਚੇ ਦਾ ਦਬਾਅ ਪਿਆ ਤੇ ਬਿਨਾਂ ਸ਼ਰਤ ਜਿਹੜਾ ਉਹਨਾਂ ਨੂੰ ਰਿਹਾ ਕਰਨਾ ਪਿਆ। ਹਜੇ ਕੱਲ੍ਹ ਹੀ ਜੇਲ੍ਹ ਚੋਂ ਰਿਹਾ ਹੋ ਕੇ ਆਏ ਆ ਤੇ ਅੱਜ ਫੇਰ ਇਹਨਾਂ ਨਾਲ ਮੱਥਾ ਲਾਉਣ ਵਾਸਤੇ ਇੱਥੇ ਜਿਹੜਾ ਪਹੁੰਚੇ ਹੋਏ।
ਮੰਗਾਂ ਅਸੀਂ ਭਰੋਸਾ ਇਹੀ ਹੈ ਜੀ, ਸਾਡਾ ਸਾਰੇ ਹੀ ਪਹਿਲਾਂ ਪਾਰਟੀ ਆਪਦੀ ਇਕੱਠੀ ਕੀਤੀ ਹੈ ਜੀ, ਜਿਹਨਾਂ ਦਾ ਅਸੀਂ ਸਭ ਤੋਂ ਪਹਿਲਾਂ ਤਾਂ ਜਿਹੜਾ ਕਨੌਲੀਆਂ ਦਾ ਨਾਲਾ ਸੀਗਾ ਜੀ, ਇਹ ਆਉਣ ਜਿਹੜੀਆਂ ਇਹ ਤੋਂ ਪਹਿਲਾਂ ਦੋ ਸਰਕਾਰਾਂ ਆ ਚੁੱਕੀਆਂ, ਇਹਨਾਂ ਨੇ ਕੋਈ ਹੱਲ ਨਹੀਂ ਕੀਤਾ। ਸਭ ਤੋਂ ਪਹਿਲਾਂ ਅਸੀਂ ਇਹੀ ਮੰਗ ਕੀਤੀ ਇਹਨਾਂ ਤੋਂ ਜੀ ਕਿ ਸਾਡਾ ਵੀ ਨਾ ਇਹ ਨਾਲਾ ਬਣਨਾ ਚਾਹੀਦਾ ਜੀ, ਜੇ ਕਨੌਲੀਆਂ ਦਾ ਪੂਰਾ ਪਾਣੀ ਘਰਾਂ ਨੂੰ ਜਾਂਦਾ ਜੀ। ਦੂਜੀ ਮੰਗ ਇਹ ਸੀਗੀ ਸਾਡੀ, ਜਿਹੜੀ ਤੀਹ ਕਿਲੋ ਕਣਕ ਆਉਂਦੀ ਸੀ ਸਰਕਾਰੋਂ, ਉਹ ਵੀ ਇਹਨਾਂ ਸਰਕਾਰ ਜਦੋਂ ਦੀ ਆਈ ਆ ਤੀਹ ਕਿਲੋ ਤੋਂ ਪੰਦਰਾਂ ਕਿਲੋ, ਪੰਦਰਾਂ ਤੋਂ ਹੁਣ ਪੰਜ ਕਿਲੋ, ਪੰਜ ਕਿਲੋ ਵੀ ਨਹੀਂ ਆ ਰਹੀ ਜੀ ਜਮਾਂ ਵੀ। ਤੇ ਇਹਨਾਂ ਦੇ ਪਲਾਟਾਂ ਜਿਹੜੇ ਕਹਿੰਦੇ ਕਿ ਪੰਜ ਪੰਜ ਮਰਲੇ ਪਲਾਟ ਆ ਦੇਵਾਂਗੇ ਜਾਂ ਕੁਛ ਵੀ ਦਿੱਤਾ, ਕੋਈ ਵੀ ਨਹੀਂ ਦਿੱਤਾ ਇਹਨਾਂ ਨੇ ਕੁਛ ਵੀ। ਹਾਂਜੀ, ਬਹੁਤ ਜ਼ਿਆਦਾ ਇਹਨਾਂ ਗਰੀਬ ਔਖੇ ਪਏ ਆ ਜੀ।
ਸਮੱਸਿਆ ਤਾਂ ਸਭ ਤੋਂ ਪਹਿਲਾਂ ਇਹ ਸਮੱਸਿਆ ਆ, ਦੇਖੋ ਜੀ, ਆਹ ਨਾਲਾ ਜੀ, ਆ ਵਾਲਮੀਕ ਮੰਦਿਰ ਆ ਜੀ, ਇਹਨੂੰ ਚਾਲੀ ਸਾਲ ਹੋ ਗਏ ਜੀ, ਘੱਟੋ ਘੱਟ ਪੰਜਾਹ ਸਾਲ ਹੋ ਗਏ ਬਸਤੀ ਬਣੀ ਨੂੰ, ਅੱਜ ਤੱਕ ਇੱਥੋਂ ਜੀ ਪਾਣੀ ਦਾ ਨਿਕਾਸ ਨਹੀਂ ਨਿਕਲਿਆ ਜੀ।
ਨਾਲੇ ਦਾ ਆਹ ਵੀਡੀਓ ਬਣਾਓ ਮਾੜੀ।
ਕਾਗਜ਼ਾਂ ਦੇ ਵਿੱਚ ਪਾਈਪਾਂ ਇੱਥੋਂ ਪਾ ਚੁੱਕੀਆਂ ਜੀ ਤਿੰਨ ਤਿੰਨ ਵਾਰੀ, ਪਰ ਪਾਈਪਾਂ ਇੱਥੋਂ ਤੱਕ ਅੱਜ ਤੱਕ ਪਈਆਂ ਨਹੀਂ।
ਹਾਂਜੀ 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 ਹਾਂ,
ਸਮੱਸਿਆ ਜ਼ਿਆਦਾ ਸਾਨੂੰ ਪਾਣੀ ਦੀ ਹੈ ਜੀ, ਹੋਰ ਵੀ ਸਮੱਸਿਆ ਬਹੁਤ ਜ਼ਿਆਦਾ ਹੈਗੀਆਂ। ਹੁਣ ਬਸਤੀ ਦੇ ਵਿੱਚ ਕੋਈ ਪਾਣੀ ਦੀ ਇੱਧਰ ਹੈ ਨਹੀਂ ਗਾ ਜੀ।
ਛੱਡਤਾ ਛੱਡਤਾ, ਆ ਗਏ ਉਹ।
ਬਸ ਜ਼ਿਆਦਾ ਸਮੱਸਿਆ ਸਾਨੂੰ ਇਹ ਹੈ ਜੀ, ਜਿਹੜੀ ਸਰਕਾਰ ਆਉਂਦੀ ਹੈ ਜੀ। ਹਾਂਜੀ,
ਇਹਨਾਂ ਨੇ ਭਰੋਸਾ ਦਿੱਤਾ ਹੈ ਕਿ ਸਰਕਾਰ ਬੰਦ ਹੋ ਗਈ।
ਭਰੋਸਾ ਸਾਨੂੰ ਹੁਣ ਇਹ ਆ ਜੀ, ਅਸੀਂ ਕਿਹਾ ਚਲੋ ਅਕਾਲੀ ਵੀ ਦੇਖ ਲਏ, ਕਾਂਗਰਸ ਵੀ ਦੇਖ ਲਏ, ਝਾੜੂ ਵਾਲੇ ਵੀ ਦੇਖ ਲਏ ਜੀ।
ਹੁਣ ਬੀਜੇਪੀ ਦੇਖਣਾ।
ਅਸੀਂ ਕਿਹਾ ਚਲੋ ਹੁਣ ਬੀਜੇਪੀ ਦੇਖ ਕੇ ਦੇਖ ਲੈਂਦੇ ਜੀ, ਇੱਕ ਵਾਰ ਜ਼ਰੂਰ ਦੇਖਣਾ ਚਾਹੀਦਾ ਜੀ। ਜੇ ਸਾਨੂੰ ਚੰਗਾ ਲੱਗਾ ਤਾਂ ਵੋਟਾਂ ਅਸੀਂ ਇਹਨਾਂ ਨੂੰ ਪਾਵਾਂਗੇ ਜੀ। ਸਾਡੇ ਜੇ ਹੱਲ ਹੋਣਗੇ ਤਾਂ ਜ਼ਰੂਰ ਅਸੀਂ ਇਹਨਾਂ ਨੂੰ ਵੋਟਾਂ ਪਾਵਾਂਗੇ ਜੀ। ਕਿਸੇ ਤੋਂ ਅਸੀਂ ਡਰਦੇ ਵੀ ਨਹੀਂ ਕਹਿੰਦੇ ਗੇ, ਤੇ ਨਾ ਹੀ ਸਾਨੂੰ ਕਿਸੇ ਦਾ ਕੋਈ ਡਰ ਹੈਗਾ ਜੀ।
ਹਾਂ।